ਤਾਂ ਰਾਤੀ ਰੈਡ ਐਫ ਐਮ ਵੱਲੋਂ ਵੈਂਕੂਵਰ ਦੇ ਵਿੱਚ ਇੱਕ ਰੇਡੀਓਥਾਨ ਕੀਤਾ ਗਿਆ। ਇਹ ਰੇਡੀਓਥਾਨ ਸੀ ਜਿਹੜਾ ਅ, ਸਰੀ ਮੈਮੋਰੀਅਲ ਹਸਪੀਟਲ ਦੇ ਵਿੱਚ ਇੱਕ ਨਵਾਂ ਰੋਬੋਟ ਲੈ ਕੇ ਆਉਣਾ, ਜਿਹੜਾ ਕਿ ਥੋਰੈਸਿਕ ਸਰਜਰੀਜ਼ ਅਤੇ ਹੋਰ ਬਹੁਤ ਸਾਰੀਆਂ ਸਰਜਰੀਜ਼ ਦੇ ਵਿੱਚ ਕੰਮ ਆਏਗਾ। ਇਹ ਇੱਕ ਨਵੀਂ ਆਧੁਨਿਕ ਡਿਵਾਈਸ ਹੈ। ਇਸ ਦੇ ਲਈ ਅ, ਜਦੋਂ ਲੋਕਾਂ ਨੂੰ ਦੱਸਿਆ ਗਿਆ ਤਾਂ ਉਹਨਾਂ ਨੇ ਬਾਵਜੂਦ ਉਹਨਾਂ ਦੀਆਂ ਸ਼ਿਕਾਇਤਾਂ ਦੇ ਪੰਜ ਲੱਖ ਡਾਲਰ ਦਾਨ ਕੀਤਾ ਹੈ। ਇਹਨਾਂ ਦੇ ਵਿੱਚੋਂ ਸਰੀ ਦੇ ਲੋਕ ਤਾਂ ਆਫ ਕੋਰਸ ਸੀਗੇ ਹੀ, ਅ, ਅਮਰੀਕਾ ਦੇ ਵਿੱਚੋਂ, ਅ, ਦੂਜੇ ਸੂਬਿਆਂ ਦੇ ਵਿੱਚੋਂ, ਅਲਬਰਟਾ ਦੇ ਵਿੱਚੋਂ, ਉੱਥੋਂ ਵੀ ਲੋਕਾਂ ਨੇ, ਜਿਹੜੇ ਸਰੀ ਦੇ ਲੋਕ ਉੱਥੇ ਗਏ ਨੇ ਜਾਂ ਜਿਨ੍ਹਾਂ ਦੇ ਮਿੱਤਰ ਪਿਆਰੇ ਦੋਸਤ ਰਿਸ਼ਤੇਦਾਰ ਸਰੀ 'ਚ ਰਹਿੰਦੇ ਨੇ, ਉਹਨਾਂ ਨੇ ਵੀ ਉੱਥੋਂ ਪੈਸੇ ਭੇਜੇ ਹਨ। ਸੋ ਇਹ ਇੱਕ ਬਹੁਤ ਵੱਡਾ, ਜਦੋਂ ਵੀ ਰੇਡੀਓਥਾਨ ਹੁੰਦਾ, ਇਹ ਇੱਕ ਬਹੁਤ ਵੱਡਾ ਕਾਰਜ ਹੋਇਆ ਕਰਦਾ ਹੈ। ਇਸ ਦੇ ਵਿੱਚ ਇੱਥੇ ਜਿਹੜੇ ਡਾਕਟਰਸ, ਸਪੈਸ਼ਲਿਸਟ, ਡਾਕਟਰ ਰੈਂਡੀ ਗਿੱਲ ਆਏ ਹੋਏ ਸਨ ਖੁਦ ਅਤੇ ਬਾਕੀ ਜਿਹੜੀ ਉਹਨਾਂ ਦੀ ਫਾਊਂਡੇਸ਼ਨ ਹੈ ਉਸ ਦੇ ਜਿਹੜੇ ਸੀਨੀਅਰ ਅਫੀਸ਼ੀਅਲ ਸਨ, ਸਰੀ ਮੈਮੋਰੀਅਲ ਹਸਪੀਟਲ ਦੇ ਐਗਜ਼ੈਕਟਿਵ ਡਾਇਰੈਕਟਰ, ਉਹ ਸਾਰੇ ਇੱਥੇ ਬੈਠੇ ਸਨ ਤੇ ਸਾਰੇ ਪੈਸੇ ਉਹਨਾਂ ਦੇ, ਕੱਲੀ ਕੱਲੀ ਪੈਨੀ ਜਿਹੜੀ ਇੱਥੇ ਆਈ ਆ, ਉਹਨਾਂ ਦੇ ਹਵਾਲੇ ਕਰ ਦਿੱਤੀ ਗਈ ਹੈ। ਅੱਜ ਸਾਡੇ ਪ੍ਰੈਜ਼ੀਡੈਂਟ ਤੇ ਸੀਈਓ ਕੁਲਵਿੰਦਰ ਸਿੰਘ ਸੰਘੇੜਾ ਇਸ ਬਾਰੇ ਹੋਰ ਗੱਲਬਾਤ ਵੀ ਕੁਝ ਮਿੰਟਾਂ ਲਈ ਕਰਨਗੇ। ਉਹ ਇਸ ਦੇ ਬਾਰੇ ਕਿਵੇਂ ਮਹਿਸੂਸ ਕਰਦੇ ਨੇ, ਉਹ ਦੱਸਣਗੇ। ਦੇਖੋ, ਇਹ ਗੱਲ ਨਹੀਂ ਕਿ ਸਾਨੂੰ ਪਤਾ ਨਹੀਂ ਹੈ ਇਸ ਬਾਰੇ ਕਿ ਐਮਰਜੈਂਸੀ ਡਿਪਾਰਟਮੈਂਟ ਦੇ ਵਿੱਚ ਬਹੁਤ ਘੰਟਿਆਂ ਦੀ ਦੇਰੀ ਦੇ ਮੁਤੱਲਕ ਬਹੁਤ ਲੋਕਾਂ ਨੂੰ ਸ਼ਿਕਾਇਤਾਂ ਨੇ ਔਰ ਕਈ ਲੋਕ ਪ੍ਰੋਪਰਲੀ ਡਾਇਗਨੋਸ ਨਹੀਂ ਹੋ ਸਕੇ। ਸਾਨੂੰ ਇਹ ਵੀ ਪਤਾ ਕਿ ਕਿਤੇ ਨਾ ਕਿਤੇ ਕੋਈ ਨਾ ਕੋਈ ਲਾਪਰਵਾਹੀ ਹੋਈ ਹੈ ਔਰ ਕਈ ਜਿਹੜੇ ਲੀਗਲ ਕੇਸ ਵੀ ਚੱਲ ਰਹੇ ਨੇ ਜਾਂ ਚੱਲਣ ਵਾਲੇ ਹਨ। ਪਰ ਇਸ ਦੇ ਬਾਵਜੂਦ ਜਦ ਦੂਸਰੇ ਪਾਸੇ ਅਸੀਂ ਦੇਖਦੇ ਹਾਂ ਕਿ ਇੱਕੋ ਇੱਕ ਸਾਡੇ ਕੋਲੇ ਹਸਪੀਟਲ ਹੈ, ਐਮਰਜੈਂਸੀ ਤੋਂ ਬਾਅਦ ਜਦੋਂ ਦਾਖਲ ਹੋਣ ਤੋਂ ਪਿੱਛੋਂ ਜਿਹੜੇ ਮਰੀਜ਼ਾਂ ਦਾ ਬਾਕੀ ਵਾਰਡਸ ਦੇ ਵਿੱਚ ਇਲਾਜ ਹੁੰਦਾ ਹੈ, ਉਹ ਬਾਕੀ ਹਸਪੀਟਲਸ ਦੇ ਮੁਕਾਬਲੇ 'ਚ ਕੋਈ ਘੱਟ ਨਹੀਂ ਹਨ। ਆਫ ਕੋਰਸ ਕੁਝ ਲੋਕਾਂ ਦੇ ਵਰਤਾਓ ਕਰਕੇ ਬਰਨਟ ਆਊਟ ਹੋਏ EMPLOYEES ਨੇ ਜਿਹੜੇ, ਉਹਨਾਂ ਦੀ ਉਹਨਾਂ ਦੇ ਬਿਹੇਵੀਅਰ ਕਰਕੇ ਜਾਂ ਕੁਛ ਕੁ ਜਿਹੜੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਨੇ ਜਿਹੜੀਆਂ ਹੋਣੀਆਂ ਨਹੀਂ ਚਾਹੀਦੀਆਂ। Patient care should be the top. ਸੋ ਇਸ ਨੂੰ ਇੰਪਰੂਵ ਕਰਨ ਲਈ ਇਸ ਦੇ ਬਾਵਜੂਦ ਮੈਜੋਰਿਟੀ ਲੋਕ ਜਿਹੜੇ ਨੇ, ਜਿਨ੍ਹਾਂ ਨੇ ਪੰਜ ਲੱਖ ਡਾਲਰ ਦਿੱਤਾ, ਉਹ ਇਸ ਗੱਲ ਦੇ ਉੱਤੇ ਸਹਿਮਤ ਨੇ ਕਿ ਯੈਸ, ਇਹਨੂੰ ਇੰਪਰੂਵ ਕਰਨ ਦੇ ਵਿੱਚ ਅਸੀਂ ਹਿੱਸਾ ਪਾਉਣਾ ਚਾਹੁੰਦੇ ਹਾਂ ਤੇ ਉਹਨਾਂ ਨੇ ਪਾਇਆ ਵੀ ਹੈ, ਵਾਰ-ਵਾਰ ਪਾਇਆ ਹੈ। ਪਰ ਹਾਂ, ਉਹ ਅਸੀਂ ਉਹਨਾਂ ਦੀ ਤਕਰੀਬਨ ਸਾਰਾ ਸਾਲ ਹੀ ਨਜ਼ਰ 'ਚ ਲਿਆਉਂਦੇ ਰਹਿੰਦੇ ਹਾਂ ਕਿ ਆਹ ਤੁਹਾਡੀਆਂ ਗਲਤੀਆਂ ਨੇ, ਇਹਨਾਂ ਨੂੰ ਦਰੁਸਤ ਕੀਤਾ ਜਾਏ, ਵਰਨਾ ਸਾਡੇ ਕੋਲ ਹੋਰ ਚੋਇਸ ਕੀ ਹੈ? ਹੁਣ ਜਿਹੜੇ ਦੂਸਰੇ ਹਸਪੀਟਲ ਵੀ ਨੇ, ਵੀ ਜੀ ਐਚ ਜਾਂ ਹੋਰ ਕਿਤੇ ਤੁਸੀਂ ਚਲੇ ਜਾਂਦੇ ਹੋ, ਉਹ ਦੇਖਦੇ ਨੇ ਕਿ ਤੁਹਾਡਾ ਪੋਸਟਲ ਕੋਡ ਕੀ ਹੈ, ਤੁਹਾਡਾ ਐਡਰੈਸ ਤਾਂ ਇੱਥੇ ਦਾ ਹੈ ਹੀ ਨਹੀਂ, ਤੁਸੀਂ ਇੱਥੇ ਰਹਿੰਦੇ ਹੀ ਨਹੀਂ ਗੇ।
ਸੋ ਇਸ ਕਰਕੇ ਕਈ ਕਿਸਮ ਦੀਆਂ ਗੱਲਾਂ ਨੇ ਜਿਹੜੀਆਂ ਸਾਨੂੰ ਇਹਨਾਂ ਹਸਪਤਾਲ ਤੱਕ ਸੀਮਤ ਕਰਦੀਆਂ ਨੇ। ਸੋ ਇਹ ਹਸਪੀਟਲ ਕਿਵੇਂ ਬੈਟਰ ਬਣਾਏ ਜਾਣ, ਹੁਣ ਨਵੇਂ ਬਜਟ ਦੇ ਵਿੱਚ ਇਸ ਦੇ ਲਈ ਕੀ ਆ, ਅੱਜ ਉਹ ਪ੍ਰਤੀਕ ਸਿੰਘ ਮਾਹਲ ਨਾਲ ਮੈਂ ਡਿਸਕਸ ਕਰਾਂਗਾ ਔਰ ਸਾਰੀ ਗੱਲਬਾਤ ਇਸ ਨੂੰ ਨਿਖਾਰ ਕੇ ਪੇਸ਼ ਕੀਤੀ ਜਾਏਗੀ। ਬਾਕੀ ਮੈਂ ਤੁਹਾਨੂੰ ਦੱਸ ਦਿਆਂ ਕਿ ਹੋਰ ਖਬਰਾਂ ਦੇ ਵਿੱਚ ਜਿਹੜੀ ਇੱਕ ਤਾਂ ਜਿਹੜਾ ਆਸਟ੍ਰਿਕ ਫਾਰਮ ਸੀ, ਸੁਪਰੀਮ ਕੋਰਟ ਨੇ ਫੈਸਲਾ ਕਰ ਦਿੱਤਾ ਹੈ ਕਿ ਉਹ ਕੇਸ ਨਹੀਂ ਲੈਣਗੇ। ਇਹਦਾ ਮਤਲਬ ਇਹ ਆ ਕਿ ਜਿੰਨੇ ਵੀ ਇਹ ਜਾਨਵਰ ਨੇ, ਇਹਨਾਂ ਨੂੰ ਕਲ ਕਰ ਦਿੱਤਾ ਜਾਏਗਾ, ਭਾਵ ਕਿ ਹਮੇਸ਼ਾ ਦੀ ਨੀਂਦ ਸੁਲਾ ਦਿੱਤਾ ਜਾਏਗਾ। ਇਹ ਆਸ ਬੱਝੀ ਹੋਈ ਸੀ ਕਿ ਸੁਪਰੀਮ ਕੋਰਟ ਜਿਹੜਾ ਉਹ ਇਹ ਕੇਸ ਲੈ ਲਏਗਾ ਤੇ ਫਿਰ ਅਪੀਲ ਜਦੋਂ ਚੱਲੇਗੀ, ਸੁਣਵਾਈ ਹੋਵੇਗੀ, ਉਨੀ ਦੇਰ ਤੱਕ ਇਹ ਪੰਛੀ ਜ਼ਿੰਦਾ ਰਹਿਣਗੇ। ਲੇਕਿਨ ਅਮਰੀਕਾ ਤੋਂ ਤੇ ਹੋਰ ਕਈ ਥਾਵਾਂ ਤੋਂ ਕਈ ਧਨਾਢ ਲੋਕਾਂ ਨੇ ਆਫਰ ਕੀਤਾ ਸੀ ਕਿ ਇਹ ਇਹਨਾਂ ਜਿਹੜੇ ਪੰਛੀਆਂ ਨੂੰ, ਇਹਨਾਂ ਨੂੰ ਉਹ ਲੈ ਕੇ ਜਾਣ ਲਈ ਤਿਆਰ ਨੇ। ਦੇਖਦੇ ਹਾਂ ਕਿ ਕੀ ਬਣਦਾ ਹੈ। ਜਿਹੜਾ ਕੈਨੇਡੀਅਨ ਫੂਡ ਏਜੰਸੀ ਨੇ ਇਹਨਾਂ ਨੂੰ ਕਲ ਕਰਨ ਲਈ, ਭਾਵ ਕਿ ਇਹਨਾਂ ਨੂੰ ਖਤਮ ਕਰਨ ਲਈ ਇੱਕ ਹੁਕਮ ਦਿੱਤਾ ਹੋਇਆ, ਉਸ ਦੀ ਅਪੀਲ ਕਰਨ ਦੀ ਇਹ ਗੱਲ ਚੱਲੀ ਸੀ, ਜਿਹੜੀ ਕਿ ਨਹੀਂ ਹੋ ਸਕੀ। ਹੋਰ ਮੈਂ ਤੁਹਾਨੂੰ ਦੱਸ ਦਿਆਂ ਕਿ ਦਰਸ਼ਨ ਸਿੰਘ ਸਾਸੀ ਹੋਰਾਂ ਦੇ ਐਬਸਫੋਰਡ ਦੇ ਵਿੱਚ ਹੋਏ ਕਤਲ ਤੋਂ ਬਾਅਦ ਮੋਮਬੱਤੀਆਂ ਬਾਲ ਕੇ ਜਿਹੜੀ ਦਿੱਤੀ ਜਾਣ ਵਾਲੀ ਸ਼ਰਧਾਂਜਲੀ ਹੈ, ਉਹ ਇਕੱਠ ਇੱਥੇ ਹੋਣ ਵਾਲਾ ਅੱਠ ਨਵੰਬਰ ਨੂੰ ਸਰੀ ਦੇ ਵਿੱਚ ਤਾਜ ਪਾਰਕ ਕਨਵੈਨਸ਼ਨ ਸੈਂਟਰ ਦੇ ਵਿੱਚ ਹੋਵੇਗਾ ਅਤੇ ਪਚਾਸੀ ਅੱਸੀ ਇੱਕ ਸੌ ਬੱਤੀ ਸਟਰੀਟ ਦੇ ਉੱਤੇ। ਟਰਨਿੰਗ ਪੇਨ ਇਨਟੂ ਪਰਪਸ ਦੇ ਅਧੀਨ ਇਹਦੇ 'ਤੇ ਪਟੀਸ਼ਨ ਸਾਈਨ ਕੀਤੀ ਜਾ ਰਹੀ ਹੈ। ਜਸਟਿਸ ਫਾਰ ਦਰਸ਼ਨ, ਸਿਕਿਉਰ ਕੈਨੇਡਾ, ਇਹ ਪਟੀਸ਼ਨ ਜ਼ਰੂਰ ਸਾਈਨ ਕਰਨਾ ਅਤੇ ਉੱਥੇ ਵੱਧ ਚੜ੍ਹ ਕੇ ਲੋਕ ਸ਼ਾਮਲ ਹੋਣ, ਕਿਉਂਕਿ ਉੱਥੇ ਇਹ ਵੀ ਦੇਖਿਆ ਜਾਣਾ ਕਿ ਹੋਰ ਇਸ ਤਰ੍ਹਾਂ ਦੇ ਕਤਲ ਕਿਵੇਂ ਪ੍ਰੀਵੈਂਟ ਕੀਤੇ ਜਾ ਰਹੇ ਹਨ। ਲਾਅ ਐਂਡ ਆਰਡਰ the situation ਜਿਹੜੀ ਹੈ ਇਸ ਦੇ ਸਬੰਧ ਦੇ ਵਿੱਚ ਤੇ ਐਕਸਟੋਰਸ਼ਨ ਤੇ ਜਿਹੜੀ ਵੀ ਗੱਲ ਕੀਤੀ ਜਾ ਰਹੀ ਸੀ ਕਿ ਇਹ ਟੈਰਰਿਸਟ ਆਰਗੇਨਾਈਜੇਸ਼ਨਸ ਹਮਲਾ ਕਰ ਰਹੀਆਂ ਨੇ, ਜੇ ਉਹ ਇਸ ਤਰ੍ਹਾਂ ਦੀ ਗੱਲ ਸੀ ਤਾਂ ਬਜਟ ਦੇ ਵਿੱਚ ਉਸਦੇ ਕੋਈ ਆਬਵੀਅਸਲੀ ਜਿਹੜੀ ਮੋਟੀ ਮੋਟੀ ਗੱਲ ਵੇਖੀ ਗਈ ਹੈ, ਬਜਟ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਰਾਸ਼ੀ ਨਹੀਂ ਰੱਖੀ ਗਈ ਕਿ ਟੈਰਰਿਸਟ ਆਰਗੇਨਾਈਜੇਸ਼ਨਸ ਤੋਂ ਜਾਂ ਕੋਈ ਵੀ ਜਿਹੜੇ ਹਮਲਾ ਕਰਨ ਵਾਲੇ ਲੋਕ ਨੇ ਬਿਜ਼ਨੈਸਸ ਦੇ ਉੱਤੇ, ਉਹਨਾਂ ਨੂੰ ਨਾਲ ਨਜਿੱਠਣ ਲਈ ਕੋਈ ਵਾਧੂ ਪੈਸੇ ਜਾਂ ਫੰਡਿੰਗ ਦਿੱਤੀ ਜਾਏ। ਉਹ ਵੀ ਅੱਜ ਡਿਸਕਸ ਕਰਾਂਗੇ। ਹੋਰ ਮੈਂ ਤੁਹਾਨੂੰ ਦੱਸ ਦਿਆਂ ਕਿ ਬਰਨਬੀ ਦੇ ਵਿੱਚ ਇੱਕ ਹੋਰ ਵਿਅਕਤੀ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਮੈਟਰੋ ਟਾਊਨ ਦੇ ਜਿਹੜਾ ਸਟੇਸ਼ਨ ਹੈ, ਸਕੁਅਰ ਸਟੇਸ਼ਨ ਸਕੁਅਰ ਨੂੰ ਜਾਂਦੇ ਹੋਏ ਰਸਤੇ ਦੇ ਵਿੱਚ ਮਕੇ ਐਵਨਿਊ ਦੇ ਉੱਤੇ ਅਤੇ ਕਿੰਗਬਰੋ ਸਟਰੀਟ 'ਤੇ ਗੋਲੀਆਂ ਚੱਲੀਆਂ ਨੇ ਤੇ ਇੱਕ ਵਿਅਕਤੀ ਸੀ ਜਿਹੜਾ, ਇੱਕ ਆਦਮੀ ਦਾ ਕਤਲ ਹੋਇਆ ਹੈ।
ਆਰਸੀਐਮਪੀ ਵਾਲੇ ਮੌਕੇ ਤੇ ਪਹੁੰਚ ਤਾਂ ਗਏ ਸਨ, ਉਹਨਾਂ ਨੇ ਉਹਦੀ ਜਾਨ ਬਚਾਉਣ ਦੀ ਕੋਸ਼ਿਸ਼ ਵੀ ਕੀਤੀ, ਲੇਕਿਨ ਉਸ ਨੂੰ ਬਚਾਇਆ ਨਹੀਂ ਜਾ ਸਕਿਆ। ਉਹ ਗੋਲੀਆਂ ਦੇ ਜ਼ਖਮਾਂ ਦੀ ਤਾਬ ਨਾਲ ਝੱਲਦਾ ਹੋਇਆ ਦਮ ਤੋੜ ਗਿਆ। ਪਰ ਦੂਸਰੇ ਪਾਸੇ ਸੈਂਟਰਲ ਪਾਰਕ ਦੇ ਉੱਤਰ ਵਾਲੇ ਪਾਸੇ ਇੱਕ ਕਾਰ ਨੂੰ ਅੱਗ ਲਾ ਕੇ ਫੂਕ ਦਿੱਤਾ ਗਿਆ। ਪੁਲਿਸ ਦਾ ਕਹਿਣਾ ਕਿ ਇਹ ਟਿਪੀਕਲ ਇੱਕ ਜਿਹੜਾ ਕੰਮ ਹੈ, ਆਮ ਤੌਰ ਦੇ ਉੱਤੇ ਗੈਂਗਸ ਕਰਦੀਆਂ ਨੇ। ਇਹ ਗੈਂਗ ਰਿਲੇਟਡ ਕਤਲ ਜਾਂ ਇਸ ਨੂੰ ਮੰਨਿਆ ਜਾ ਰਿਹਾ ਕਿ ਇਹ ਨਿਸ਼ਾਨਾ ਸੇਧ ਕੇ ਕੀਤਾ ਗਿਆ ਕਤਲ ਹੈ, ਟਾਰਗੇਟਡ ਹੈ। ਔਰ ਫਿਰ ਉਹਨਾਂ ਨੇ ਅਖੀਰ 'ਚ ਕਹੀ ਹੈ ਕਿ ਆਮ ਲੋਕਾਂ ਨੂੰ ਕੋਈ ਖਤਰਾ ਨਹੀਂ ਸੀ। ਖੈਰ, ਹੋਰ ਜਿਹੜੀਆਂ ਰੇਲ ਗੱਡੀ ਪਟੜੀ ਤੋਂ ਉਤਰ ਗਈ ਸੀ ਕੈਮਲੂਪਸ ਦੇ ਨਜ਼ਦੀਕ, ਉਹਦੇ ਵਿੱਚੋਂ ਬਾਰਾਂ ਹਜ਼ਾਰ ਸੱਤ ਸੌ ਲੀਟਰ ਜੈਟ ਫਿਊਲ ਸੀ ਜਿਹੜਾ ਉਹ ਰਿਸ ਗਿਆ ਸੀ। ਸੋ ਇਸ ਨੂੰ ਹੁਣ ਕਾਬੂ ਕਰ ਲਿਆ ਗਿਆ ਹੈ। ਐਲਾਨ ਕੀਤਾ ਗਿਆ ਕਿ ਬੋਗੀਆਂ ਜਿਹੜੀਆਂ ਪਟੜੀ ਤੋਂ ਉਤਰ ਗਈਆਂ ਸਨ, ਉਹਨਾਂ ਨੂੰ ਸੰਭਾਲਣ ਲਈ ਜਿਹੜਾ ਕੰਮ ਚੱਲ ਰਿਹਾ ਸੀ ਉਹ ਸਭ ਕੁਝ ਕਾਬੂ ਦੇ ਵਿੱਚ ਹੈ। ਬਾਕੀ ਦੇ ਵਿੱਚ ਜਿਪਸਮ ਸੀ, ਜਿਹੜਾ ਜਿਪਰੌਕ ਪਾਊਡਰ ਸੀ। ਸੋ ਇਸ ਦੇ ਕਾਰਨਾਂ ਦੀ ਵੀ ਜਾਂਚ ਚੱਲ ਰਹੀ ਹੈ ਅਤੇ ਇਹ ਗੱਲ ਦੀ ਹੁਣ ਪੱਕੀ ਪੁਸ਼ਟੀ ਹੋ ਚੁੱਕੀ ਹੈ ਕਿ ਕੋਈ ਵੀ ਵਿਅਕਤੀ ਜ਼ਖਮੀ ਨਹੀਂ ਹੋਇਆ। ਬਾਕੀ B C ਦੇ ਤੱਟ ਦੇ ਉੱਤੇ ਭਾਰੀ ਵਰਖਾ ਹੋਣ ਵਾਲੀ ਹੈ ਅਤੇ ਲਗਾਤਾਰ ਜਿਹੜੀ ਲੋ ਪ੍ਰੈਸ਼ਰ ਸਿਸਟਮ ਦੇ ਚਾਲੂ ਹੋਣ ਕਰਕੇ ਹਾਊ ਸਾਊਂਡ ਤੇ ਹੋਰ ਜਿਹੜੀ ਰੇਨਫਾਲ ਵਾਰਨਿੰਗਸ ਵਗੈਰਾ ਚਾਲੂ ਕੀਤੀਆਂ ਗਈਆਂ ਨੇ। ਇਹਦੇ ਵਿੱਚ ਸਭ ਤੋਂ ਵੱਧ ਮੀਂਹ ਮੇਪਲ ਰਿਜ ਦੇ ਵਿੱਚ ਕਹਿੰਦੇ ਪੈ ਸਕਦਾ ਹੈ। ਨਾਰਥ ਸ਼ੋਰ ਦੇ ਵਿੱਚ ਕੋਕਿਟਲਮ ਤੇ ਮੇਪਲ ਰਿਜ, ਇਹ ਇੱਥੇ ਇਕੱਲਾ ਮੀਂਹ ਨਹੀਂ ਸਗੋਂ ਕਾਫੀ ਤੇਜ਼ ਹਵਾਵਾਂ ਵੀ ਝੁੱਲ ਸਕਦੀਆਂ ਹਨ। ਸੱਤਰ ਮਿਲੀਮੀਟਰ ਬਾਰਿਸ਼ ਹੋਣ ਦੀ ਸੰਭਾਵਨਾ ਹੈ ਆਉਣ ਵਾਲੇ ਚੌਵੀ ਘੰਟਿਆਂ ਦੇ ਵਿੱਚ। ਅੱਛਾ, ਇੱਕ ਪੈਂਟਿੰਗਟਨ ਵਿੱਚ ਹੈਲੋਵੀਨ ਵਾਲੇ ਦਿਨ ਜਿਹੜਾ ਪੁਲਿਸ ਦੇ ਇੱਕ ਕਰੂਜ਼ਰ ਤੇ ਮੋਟਰਸਾਈਕਲ ਦੇ ਵਿਚਕਾਰ ਟੱਕਰ ਹੋ ਗਈ ਸੀ, ਉਸ ਦੇ ਸਬੰਧ ਦੇ ਵਿੱਚ ਇੰਡੀਪੈਂਡੈਂਟ ਇਨਵੈਸਟੀਗੇਸ਼ਨ ਦਫ਼ਤਰ ਵਾਲੇ ਇਸ ਦੀ ਪੂਰੀ ਤਫਤੀਸ਼ ਕਰਨਗੇ। ਮੋਟਰਸਾਈਕਲ ਸਵਾਰ ਨੇ ਦੱਸਿਆ ਕਿ ਉਸ ਨੂੰ ਪਿਛਲੇ ਸ਼ੁੱਕਰਵਾਰ ਨੂੰ ਨੌ ਵਜੇ ਤੋਂ ਦਸ ਵਜੇ ਦੇ ਵਿਚਕਾਰ ਗ੍ਰੀਨ ਮਾਊਂਟਨ ਰੋਡ ਦੇ ਉੱਤੇ ਗੱਡੀ ਚਲਾਉਂਦੇ ਸਮੇਂ ਪੁਲਿਸ ਨੇ ਰੋਕ ਲਿਆ ਸੀ ਅਤੇ ਫਿਰ ਜਿਹੜੀ ਟੱਕਰ ਦੇ ਸਮੇਂ ਗੈਸ ਸਟੇਸ਼ਨ ਤੇ ਸਟੋਰੇਜ ਦੇ ਸੈਂਟਰ ਦੇ ਵਿਚਕਾਰ ਹੋਈ। ਪੁਲਿਸ ਨੇ ਇਸ ਵਿਅਕਤੀ ਨੂੰ ਫੜ ਲਿਆ ਪਹਿਲਾਂ, ਫਿਰ ਰਿਹਾ ਕਰ ਦਿੱਤਾ ਤੇ ਇਸ ਸੰਬੰਧ ਦੇ ਵਿੱਚ ਹੁਣ ਪੂਰੀ ਇਨਵੈਸਟੀਗੇਸ਼ਨ ਹੋ ਰਹੀ ਹੈ।
ਬਾਕੀ ਵਿਕਟੋਰੀਆ ਦੀ ਪੁਲਿਸ ਨੇ ਇੱਕ ਚੁਤਾਲੀ ਸਾਲ ਦੇ ਵਿਅਕਤੀ ਨੂੰ ਇਸ ਹਫਤੇ ਜਿਹੜਾ ਡਾਊਨਟਾਊਨ ਦੇ ਵਿੱਚੋਂ ਵੱਖ-ਵੱਖ ਤਿੰਨ ਹਮਲਿਆਂ ਦੇ ਦੋਸ਼ ਲਾ ਕੇ ਗ੍ਰਿਫਤਾਰ ਕੀਤਾ ਸੀ ਤੇ ਮੰਗਲਵਾਰ ਸਵੇਰੇ ਨੌਂ ਵਜੇ ਦੇ ਕਰੀਬ ਇੱਕ ਔਰਤ ਨੇ ਰਿਪੋਰਟ ਕੀਤੀ ਸੀ ਕਿ ਇੱਕ ਅਣਜਾਣ ਵਿਅਕਤੀ ਨੇ ਯੇਟ ਸਟਰੀਟ 'ਤੇ ਉਸ ਦਾ ਗੁੱਟ ਫੜ ਲਿਆ ਅਤੇ ਇਸ ਦੀ ਕਾਫੀ ਸਮੀਖਿਆ ਸਮੀਖਿਆ ਕੀਤੀ ਗਈ। ਇਸ ਦੀ ਪਹਿਚਾਣ ਕਰਨ ਦੇ ਵਿੱਚ ਕਾਫੀ ਕੈਮਰਿਆਂ ਦੀ ਵਰਤੋਂ ਕੀਤੀ ਗਈ ਹੈ। ਸੋ ਇੱਕ ਦੂਜੀ ਰਿਪੋਰਟ ਮਿਲੀ ਉਸ ਤੋਂ ਅੱਸੀ ਮਿੰਟ ਬਾਅਦ ਅਤੇ ਇਹ ਵੀ ਰਿਪੋਰਟ ਇਹੀ ਸੀ ਕਿ ਕਿਸੇ ਨੂੰ ਟੱਚ ਕੀਤਾ ਗਿਆ ਹੈ ਅਤੇ ਫਿਰ ਉਸ ਤੋਂ ਬਾਅਦ ਇਹ ਵਿਅਕਤੀ ਦੀ ਗ੍ਰਿਫਤਾਰੀ ਹੋਈ ਸੀ। ਹੁਣ ਉਸ ਦੀ ਜ਼ਮਾਨਤ ਹੋਣ ਤੱਕ ਉਹ ਪੁਲਿਸ ਦੀ ਹਿਰਾਸਤ ਦੇ ਵਿੱਚ ਰਹੇਗਾ। ਬਾਕੀ ਇੱਕ ਹੋਰ ਬਹੁਤ ਮਾੜੀ ਖਬਰ ਆ ਰਹੀ ਹੈ ਕਿ ਮੈਕਸੀਕੋ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਔਰ ਕਲੌਡੀਆ ਸ਼ੈਨਬੌਮ, ਉਹਨਾਂ ਨੂੰ ਇੱਕ ਸ਼ਰਾਬੀ ਵਿਅਕਤੀ ਨੇ ਆ ਕੇ ਗਰੋਪ ਕੀਤਾ ਹੈ। ਭਾਵ ਕਿ ਇਹ ਇੱਕ ਕਾਮਕ ਹਮਲਾ ਸੀ ਅਤੇ ਉਹ ਸ਼ਰਾਬੀ ਵਿਅਕਤੀ ਇੱਕਦਮ ਪ੍ਰੈਜ਼ੀਡੈਂਟ ਦੇ ਕੋਲੇ ਆ ਗਿਆ, ਫੀਮੇਲ ਪ੍ਰੈਜ਼ੀਡੈਂਟ ਨੇ, ਔਰ ਪਹਿਲਾਂ ਤਾਂ ਉਹਨੂੰ ਗਰਦਨ 'ਤੇ ਚੁੰਮਣ ਦੀ ਕੋਸ਼ਿਸ਼ ਕੀਤੀ, ਫਿਰ ਉਹ ਕਹਿੰਦੇ ਮੈਂ ਉਹਦਾ ਹੱਥ ਲਾਹ ਲਾਹ ਕੇ ਸੁੱਟਦੀ ਰਹੀ ਅਤੇ ਮੂੰਹ 'ਤੇ ਸਮਾਈਲ ਰੱਖ ਕੇ ਤੁਰਦੀ ਰਹੀ, ਲੇਕਿਨ ਉਹ ਹਟਿਆ ਨਹੀਂ। ਔਰ ਉਸ ਤੋਂ ਬਾਅਦ ਫਿਰ ਸਿਕਿਉਰਿਟੀ ਜਿਹੜੀ ਸੀ ਕੁਝ ਮਿੰਟਾਂ ਤੋਂ ਬਾਅਦ ਉਹਨਾਂ ਨੇ ਦਖਲ ਦਿੱਤਾ ਹੈ। ਸੋ ਉਹ ਕਹਿੰਦੇ ਕਿ ਇਹ ਐਕਸਪੀਰੀਅੰਸ ਮੇਰਾ ਬਹੁਤ ਮਾੜਾ ਐਕਸਪੀਰੀਅੰਸ ਰਿਹਾ। ਮੇਰੇ ਨਾਲ ਪਹਿਲਾਂ ਇਸ ਤਰ੍ਹਾਂ ਜਦੋਂ ਮੈਂ ਵਿਦਿਆਰਥਣ ਸਾਂ, ਮੈਂ ਸਟੂਡੈਂਟ ਹੋਇਆ ਕਰਦੀ ਸੀ, ਉਦੋਂ ਜ਼ਰੂਰ ਇਸ ਤਰ੍ਹਾਂ ਦਾ ਮੇਰੇ 'ਤੇ ਕਿਸੇ ਨੇ ਗਰੁੱਪ ਮੈਨੂੰ ਕੀਤਾ ਸੀ, ਪਰ ਉਸ ਤੋਂ ਬਾਅਦ ਮੈਨੂੰ ਕਦੇ ਹੋਇਆ ਨਹੀਂ। ਅਤੇ ਇਹ ਸਿਰਫ ਮੇਰੇ 'ਤੇ ਨਹੀਂ, ਸਾਰੀਆਂ ਮੈਕਸੀਕੋ ਦੀਆਂ ਔਰਤਾਂ 'ਤੇ ਹਮਲਾ ਹੈ ਅਤੇ ਮੈਂ ਇਸ ਕਰਕੇ ਇਸ ਦੀ ਰਪਟ ਦਰਜ ਕਰਾਉਣੀ ਹੈ ਅਤੇ ਉਹਨਾਂ ਨੇ ਇਸ ਦੀ ਰਿਪੋਰਟ ਲਿਖਾ ਵੀ ਦਿੱਤੀ ਹੈ ਅਤੇ ਇਸ ਦੀ ਬਾਕਾਇਦਾ ਤੌਰ 'ਤੇ ਜਿਹੜੀ ਆ ਹੁਣ ਪੂਰੀ ਇਨਵੈਸਟੀਗੇਸ਼ਨ ਹੋਵੇਗੀ। ਜਿਹੜੇ ਪ੍ਰੈਜ਼ੀਡੈਂਟ ਸ਼ੇਨਬੌਮ ਨੇ, ਉਹਨਾਂ ਨੇ ਮੈਕਸੀਕੋ ਦੇ ਨੈਸ਼ਨਲ ਪੈਲੇਸ ਤੋਂ ਇਹ ਕਈ ਕਿਸਮ ਦੇ ਬਿਆਨ ਦਿੱਤੇ ਹਨ, ਲੇਕਿਨ ਉਹਨਾਂ ਨੇ ਇਹ ਗੱਲ ਬੜੀ ਸਪਸ਼ਟ ਕੀਤੀ ਹੈ ਕਿ ਇਸ ਕਿਸਮ ਦਾ ਜਿਹੜਾ ਵਰਤਾਓ ਸੀ ਉਸ ਦੇ ਨਾਲ ਕੀਤਾ ਗਿਆ। ਉਹਨਾਂ ਦੀ ਬਾਡੀ ਨੂੰ ਉਹ ਕਹਿੰਦੇ ਟੱਚ ਕਰਨ ਦੀ ਕੋਸ਼ਿਸ਼ ਕੀਤੀ ਗਈ ਔਰ ਟੱਚ ਉਹ ਲਗਾਤਾਰ ਕਰਦਾ ਰਿਹਾ ਅਤੇ ਮੈਂ ਕਹਿੰਦੇ ਉਹਦਾ ਹੱਥ ਫੜ ਫੜ ਕੇ ਅਤੇ ਦੂਰ ਕਰਦੀ ਰਹੀ ਹਾਂ, ਉਧਰ ਕੈਮਰਿਆਂ ਮੂਹਰੇ ਸਮਾਈਲ ਕਰਦੀ ਰਹੀ ਹਾਂ, ਲੇਕਿਨ ਜਿੰਨੀ ਦੇਰ ਤੱਕ ਸਿਕਿਉਰਿਟੀ ਵਾਲੇ ਨਹੀਂ ਸਨ ਆਏ। ਹੁਣ ਇਹ 'ਚੋਂ ਕਈ ਸਵਾਲ ਉੱਠਦੇ ਨੇ ਕਿ ਯਕਦਮ ਸਿਕਿਉਰਿਟੀ 'ਤੇ ਝਪਟ ਪੈਂਦੀ ਹੈ, ਇੰਨੀ ਡਿਲੇ ਕਿਵੇਂ ਹੋ ਗਈ ਕਈ ਮਿੰਟਾਂ ਦੀ? ਸੋ ਇਸ ਦੀ ਹੁਣ ਪੂਰੀ ਤਫਤੀਸ਼ ਹੋਏਗੀ। ਆਫਟਰ ਆਲ ਉਹ ਮੈਕਸੀਕੋ ਦੇ ਪ੍ਰੈਜ਼ੀਡੈਂਟ ਹਨ।
ਦਲ ਬਦਲੂ ਐਮਪੀ ਦੇ ਬਾਰੇ 'ਚ ਹੋਰ ਜਾਣਕਾਰੀ ਆ ਰਹੀ ਹੈ। ਤੁਹਾਨੂੰ ਪਤਾ ਹੀ ਹੈ ਕਿ ਇੱਕ ਨੋਵਾ ਸਕੋਸ਼ੀਆ ਦਾ ਮੈਂਬਰ ਪਾਰਲੀਮੈਂਟ, ਜਿਹੜਾ ਕਿ ਕੰਜ਼ਰਵੇਟਿਵ ਪਾਰਟੀ ਦਾ ਐਮਪੀ ਚੁਣਿਆ ਗਿਆ ਸੀ ਸੱਤ ਮਹੀਨੇ ਪਹਿਲਾਂ, ਉਸ ਨੇ ਦਲ ਬਦਲ ਲਿਆ ਕੱਲ੍ਹ ਅਤੇ ਉਸ ਦਾ ਨਾਂ ਹੈ ਕ੍ਰਿਸ ਡੀ ਐਂਟਰਮੋਂਟ ਅਤੇ ਉਹ ਟੋਰੀ ਪਾਰਟੀ ਛੱਡ ਕੇ ਲਿਬਰਲ ਪਾਰਟੀ 'ਚ ਸ਼ਾਮਲ ਹੋ ਗਿਆ। ਨੋਵਾ ਸਕੋਸ਼ੀਆ ਦਾ ਇਹ ਐਮਪੀ ਹੁਣ ਮਾਰਕ ਕਾਰਨੀ ਦੀ ਛਤਰੀ 'ਤੇ ਜਾ ਬੈਠਾ ਹੈ ਅਤੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਇਹ ਵੀ ਨਾਲ ਲੱਗਦੇ ਕਹਿ ਦਿੱਤਾ ਕਿ ਇਸ ਐਮਪੀ ਦੇ ਆਉਣ ਤੋਂ ਬਾਅਦ ਹੋਰ ਵੀ ਕਈ ਐਮਪੀ ਤਿਆਰ ਨੇ ਫਲੋਰ ਕ੍ਰਾਸ ਕਰਕੇ ਲਿਬਰਲ ਪਾਰਟੀ ਦੇ ਵਿੱਚ ਸ਼ਾਮਲ ਹੋਣ ਲਈ, ਕਿਉਂਕਿ ਲਿਬਰਲ ਪਾਰਟੀ ਕੋਲੇ ਮੈਜੋਰਿਟੀ ਤੋਂ ਤਿੰਨ ਐਮਪੀ ਘੱਟ ਸਨ। ਇੱਕ ਇਹ ਆ ਗਿਆ ਹੁਣ ਪਾਰ ਕਰਕੇ ਫਲੋਰ ਆਪਣੀ ਪਾਰਟੀ ਛੱਡ ਕੇ, ਦੋ ਹੋਰ ਚਾਹੀਦੇ ਉਹਨਾਂ ਨੂੰ ਪੂਰੀ ਮੈਜੋਰਿਟੀ ਲਈ, ਪਰ ਉਹ ਕਹਿੰਦੇ ਕਿ ਹੋਰ ਐਮਪੀ, ਉਹਨਾਂ ਨੇ ਗਿਣਤੀ ਨਹੀਂ ਦੱਸੀ, ਆ ਸਕਦੇ ਨੇ ਇਸ ਦੇ ਨਾਲ। ਦੇਖੋ, ਦਲ ਬਦਲੀ ਹੁਣ ਬਹੁਤ ਅਜੀਬ ਲੱਗਦੀ ਹੋਏ ਕਿ ਕੈਨੇਡਾ ਦੇ ਵਿੱਚ ਵੀ ਇਸ ਤਰ੍ਹਾਂ ਦਾ ਕੰਮ ਹੋਣ ਲੱਗ ਪਿਆ, ਭਾਰਤ ਦੇ ਵਿੱਚ ਜਾਂ ਹੋਰ ਕਈ ਜਮਹੂਰੀਅਤ ਵਾਲੇ ਮੁਲਕ ਨੇ ਜਿਹੜੇ ਡੈਮੋਕ੍ਰੇਸੀਜ਼ ਦੇ ਵਿੱਚ, ਇਹ ਕੋਈ ਇੰਨੀ ਅਨਕਾਮਨ ਗੱਲ ਨਹੀਂ ਹੈ ਕਿ ਕੋਈ ਆਪਣੀ ਪਾਰਟੀ ਛੱਡ ਕੇ ਚਲਾ ਜਾਏ। ਕੈਨੇਡਾ ਦੇ ਵਿੱਚ ਵੀ ਇਹ ਕੋਈ ਪਹਿਲੀ ਵਾਰੀ ਨਹੀਂ ਹੋਇਆ। ਤਕਰੀਬਨ ਤਿੰਨ ਸੌ ਦੇ ਕਰੀਬ ਮੈਂਬਰ ਪਾਰਲੀਮੈਂਟ ਨੇ ਜਦ ਤੋਂ ਕਨਫੈਡਰੇਸ਼ਨ ਬਣੀ ਹੈ ਉਦੋਂ ਤੋਂ ਬਾਅਦ ਇੱਕ ਪਾਰਟੀ ਛੱਡ ਕੇ ਦੂਜੀ ਚਲੇ ਗਏ, ਕਈ ਫਿਰ ਵਾਪਸ ਵੀ ਆ ਗਏ ਸਨ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਪਹਿਲਾਂ ਵਾਪਰਦੀਆਂ ਰਹੀਆਂ ਨੇ। ਉਹਦੇ ਵਿੱਚ ਤੁਹਾਡੇ ਯਾਦ ਹੋਣਾ ਕਿ ਸਕਾਟ ਬ੍ਰਾਈਜ਼ਨ ਨਾਂ ਦਾ, ਉਹ ਵੀ ਨੋਵਾ ਸਕੋਸ਼ੀਆ ਦਾ ਹੀ ਐਮਪੀ ਸੀ ਔਰ ਉਸ ਦਾ ਬੜਾ ਰੌਲਾ ਪਿਆ ਸੀ, ਉਸਨੇ ਕਿਸ ਤਰੀਕੇ ਨਾਲ ਇਹ ਆਪਣੀ ਪਾਰਟੀ ਛੱਡ ਕੇ, ਆਪਣੀ ਕੰਜ਼ਰਵੇਟਿਵ ਪਾਰਟੀ ਛੱਡ ਕੇ ਉਹ ਵੀ ਲਿਬਰਲ ਪਾਰਟੀ ਚਲਾ ਗਿਆ ਸੀ। ਫਿਰ ਉਸ ਤੋਂ ਬਾਅਦ ਇੱਕ ਬਹੁਤ ਮਹੱਤਵਪੂਰਨ ਕੇਸ ਆਇਆ ਕਰੋੜਪਤੀ ਸੁੰਦਰੀ ਬਲੈਂਡਾ ਸਟ੍ਰੋਨਿਕ ਦਾ। ਉਸ ਦਾ ਪਿਤਾ ਬਹੁਤ ਵੱਡਾ ਧਨਾਢ ਵਿਅਕਤੀ ਜਿਹੜਾ ਸਪੇਅਰ ਪਾਰਟਸ ਬਣਾਉਂਦੇ ਸਨ, ਉਹਨੇ ਆਪਣੀ ਲੜਕੀ ਐਮਪੀ ਬਣਾ ਲਈ ਅਤੇ ਬਲੈਂਡਾ ਸਟ੍ਰੋਨਿਕ ਜਦੋਂ ਐਮਪੀ ਬਣ ਕੇ ਕੰਜ਼ਰਵੇਟਿਵ ਪਾਰਟੀ ਦੇ ਵਿੱਚ ਗਈ, ਖੂਬਸੂਰਤ ਲੜਕੀ ਸੀ, ਤਾਂ ਪੀਟਰ ਮਕੇ ਜਿਹੜੇ ਕਿ ਕੰਜ਼ਰਵੇਟਿਵ ਪਾਰਟੀ ਦੇ ਸਿੰਗਲ ਤੇ ਹੈਂਡਸਮ ਮੈਂਬਰ ਪਾਰਲੀਮੈਂਟ ਸਨ, ਉਹਨਾਂ ਦਾ ਦੋਨਾਂ ਦਾ ਆਪਸ ਵਿੱਚ ਹੀ ਪਿਆਰ ਹੋ ਗਿਆ। ਔਰ ਜਦੋਂ ਪਿਆਰ ਦੀਆਂ ਪੀਂਘਾਂ ਝੂਟਣ ਲੱਗ ਪਏ ਅਤੇ ਹਮੇਸ਼ਾ ਇਕੱਠੇ ਵਿਚਰਦੇ, ਉਹ ਤੋਂ ਬਾਅਦ ਅਚਾਨਕ ਕੀ ਹੋਇਆ ਕਿ ਉਹ ਆਪਣਾ ਕੰਜ਼ਰਵੇਟਿਵ ਪਾਰਟੀ ਨੂੰ ਛੱਡ ਕੇ ਪਾਲ ਮਾਰਟਨ ਦੀ ਪਾਰਟੀ ਲਿਬਰਲ ਪਾਰਟੀ ਦੇ ਵਿੱਚ ਚਲੇ ਗਏ ਅਤੇ ਜਾਣ ਤੋਂ ਪਹਿਲਾਂ ਉਹਨੇ ਆਫਰ ਵੀ ਕੀਤਾ ਕਿ ਤੂੰ ਵੀ ਮੇਰੇ ਨਾਲ ਚੱਲ, ਆਪਾਂ ਪਾਰਟੀ ਬਦਲਦੇ ਹਾਂ। ਪੀਟਰ ਮਕੇ ਤੇ ਨਹੀਂ ਗਏ, ਲੇਕਿਨ ਉਹਨਾਂ ਦਾ ਦਿਲ ਟੁੱਟ ਗਿਆ ਔਰ ਫਿਰ ਉਹ ਆਪਣੇ ਪਿਤਾ ਦੇ ਫਾਰਮ 'ਤੇ ਚਲੇ ਗਏ। ਉਹ ਕੁੱਤੇ ਨੂੰ ਜੱਫੀ ਪਾ ਕੇ ਪਏ ਰਹਿੰਦੇ ਅਤੇ ਇਸ ਤਰ੍ਹਾਂ ਦੀਆਂ ਕਹਾਣੀਆਂ ਬੜੀਆਂ ਨਸ਼ਰ ਹੋਈਆਂ। ਔਰ ਫਿਰ ਉਸ ਤੋਂ ਬਾਅਦ ਵੈਂਕੂਵਰ ਦੇ ਇੱਕ ਬਹੁਤ ਕਹਿੰਦੇ ਕਹਾਉਂਦੇ ਮੈਂਬਰ ਪਾਰਲੀਮੈਂਟ, ਜਿਹੜੇ ਕਿ ਬਹੁਤ ਵੱਡੇ ਅਰਥ ਸ਼ਾਸਤਰੀ ਵੀ ਸੀ ਅਤੇ ਉਹਨਾਂ ਨੂੰ ਬੜੀ ਸਿਫਾਰਿਸ਼ ਨਾਲ ਲੈ ਕੇ ਆਈ ਸੀ ਜਿਹੜੀ ਪਾਰਟੀ, ਤਾਂ ਵੈਂਕੂਵਰ ਕਿੰਗਸਵੇ ਤੋਂ ਜਿੱਤ ਗਏ ਸਨ ਡੇਵਿਡ ਐਮਰਸਨ। ਡੇਵਿਡ ਐਮਰਸਨ ਦੇ ਕਿੱਸੇ ਹਾਲੇ ਤੱਕ ਗਾਏ ਜਾਂਦੇ ਨੇ ਤੇ ਡੇਵਿਡ ਐਮਰਸਨ ਫਿਰ ਪਾਰਟੀ ਛੱਡ ਗਏ ਸਨ, ਬਦਲ ਗਏ, ਫਲੋਰ ਕ੍ਰਾਸ ਕਰ ਗਏ, ਲੇਕਿਨ ਉਸ ਤੋਂ ਬਾਅਦ ਉਹਨਾਂ ਨੇ ਇਲੈਕਸ਼ਨ ਨਹੀਂ ਸੀ ਲੜੀ। ਆਮ ਤੌਰ ਤੇ ਲੋਕ ਜਿੱਤਦੇ ਨਹੀਂ ਹੁੰਦੇ, ਪਰ ਜਿਹੜੀ ਕਰੋੜਪਤੀ ਸੁੰਦਰੀ ਬਲੈਂਡਾ ਸਟ੍ਰੋਨਿਕ ਸੀ, ਪਹਿਲਾਂ ਤਾਂ ਉਹ ਦਲ ਬਦਲ ਗਈ, ਟੋਰੀ ਪਾਰਟੀ ਨੂੰ ਛੱਡ ਕੇ ਪਾਲ ਮਾਰਟਨ ਦਾ ਹੱਥ ਫੜ ਲਿਆ। ਫਿਰ ਉਸ ਤੋਂ ਬਾਅਦ ਜਦੀ ਅਗਲੀ ਇਲੈਕਸ਼ਨ ਆਈ, ਉਹਦੇ ਵਿੱਚ ਸਾਰੀ ਲਿਬਰਲ ਪਾਰਟੀ ਹਾਰ ਗਈ ਤੇ ਕਰੋੜਪਤੀ ਸੁੰਦਰੀ ਜਿੱਤ ਗਈ। ਸੋ ਇਸ ਤਰ੍ਹਾਂ ਦੀਆਂ ਗੱਲਾਂ ਪਹਿਲਾਂ ਹੋਈਆਂ ਨੇ ਸਾਡੇ ਜਿਹੜਾ ਪੋਲੀਟੀਕਲ ਇਤਿਹਾਸ ਹੈ ਉਹਦੇ ਵਿੱਚ। ਇਹ ਹੁਣ ਕਈ ਲੋਕਾਂ ਨੂੰ ਸ਼ਾਇਦ ਹੈਰਾਨੀ ਹੋਏ ਕਿ ਕੈਨੇਡਾ ਦੇ ਵਿੱਚ ਵੀ ਐਮਪੀ ਇੱਕ ਪਾਰਟੀ ਛੱਡ ਕੇ ਦੂਜੀ 'ਚ ਬਦਲ ਲੈਂਦੇ ਨੇ। ਕੱਲ੍ਹ ਇਹ ਫਲੋਰ ਕ੍ਰਾਸ ਕਰਨ ਵਾਲੇ ਐਮਪੀ ਸੱਤ ਮਹੀਨੇ ਪਹਿਲਾਂ ਪਿਛਲੀ ਇਲੈਕਸ਼ਨ ਦੇ ਵਿੱਚ ਪੰਜ ਸੌ ਤੇਤੀ ਵੋਟਾਂ ਦੇ ਫਰਕ ਨਾਲ ਇਹ ਜਿੱਤੇ ਸੀ। ਬਹੁਤੀ ਵੱਡੀ ਮਾਰਜਨ ਨਾਲ ਨਹੀਂ ਸੀ ਜਿੱਤ ਹੋਈ। ਸੋ ਦੇਖਦੇ ਹਾਂ ਕਿ ਹੁਣ ਅੱਗੇ ਕੀ ਆਉਂਦਾ, ਹੋਰ ਕਿਹੜੇ ਕਿਹੜੇ ਛੱਡ ਕੇ ਆਉਂਦੇ ਨੇ ਕੰਜ਼ਰਵੇਟਿਵ ਪਾਰਟੀ ਤੋਂ। ਉਹ ਕਹਿੰਦੇ ਮੈਂ ਜਿਹੜਾ ਪਾਰਟੀ ਛੱਡ ਕੇ ਗਿਆ ਐਮਪੀ ਆ, ਇਹ ਕਹਿੰਦਾ ਕਿ ਮੈਂ ਜਿਹੜੀ ਪੋਲੀਐਵ ਦੀ ਨੈਗੇਟਿਵ ਟਾਕ ਤੋਂ ਅੱਕ ਗਿਆ ਸਾਂ, ਹਮੇਸ਼ਾ ਹੀ ਨੈਗੇਟਿਵ ਗੱਲਾਂ ਕਰੀ ਜਾਂਦਾ।